ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ।
ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ ਨੂੰ?
ਮੈਂ ਵਾਤਾਵਰਨ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਆਇਆ ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਬ- ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ, ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਰਿ- ਜਿਹੜੀ ਸ਼ਿਕਾਇਤ ਸੀ ਦਰਜ ਕੀਤੀ।
ਬੱਚੇ ਆ, ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ।
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ।
ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ ਨੂੰ?
ਮੈਂ ਵਾਤਾਵਰਨ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਆਇਆ ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਬ- ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ, ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਰਿ- ਜਿਹੜੀ ਸ਼ਿਕਾਇਤ ਸੀ ਦਰਜ ਕੀਤੀ।
ਬੱਚੇ ਆ, ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ।
Subscribe to One India channel and never miss an update.